ਆ ਤੇ ਅ, ਮੈਨੂੰ ਬਹੁਤ ਵਧੀਆ ਲੱਗਾ। ਅਸੀਂ ਅ, ਪਰਮਾਤਮਾ ਦੀ ਨਗਰੀ ਚ ਆਏ ਹਾਂ ਤੇ ਬਲੈਸਿੰਗਸ ਲੈ ਕੇ ਜਾ ਰਹੇ ਹਾਂ। ਵਾਹਿਗੁਰੂ ਚੜ੍ਹਦੀ ਕਲਾ ਚ ਰੱਖੇ।
ਜੀ, ਅਮ ਨਵੀਂ ਫਿਲਮ ਤੇ ਰਿਲੀਜ਼ ਹੋਣ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਅਰਦਾਸ ਬਸ ਆਉਣਾ ਬਹੁਤ ਜ਼ਰੂਰੀ ਆ, ਬਲੈਸਿੰਗਸ ਲੈਣੀਆਂ ਬਹੁਤ ਜ਼ਰੂਰੀ ਆ। ਆਪੇ ਵਾਹਿਗੁਰੂ ਆਪੇ ਕਿਰਪਾ ਕਰੂਗਾ ਤੇ ਅਸੀਂ ਤਾਂ ਬਸ ਆਪਣੇ ਮਨ ਦੀ ਤਸੱਲੀ ਕਰਕੇ ਆ ਗਏ ਹਾਂ। ਬਹੁਤ ਪੀਸ ਫੀਲ ਹੋਇਆ, ਸਕੂਨ ਫੀਲ ਹੋਇਆ। ਹੁਣ ਮੈਂ ਰੈਡੀ ਹਾਂ ਆਪਣੀ ਇਕੱਤੀ ਅਕਤੂਬਰ ਨੂੰ ਆਉਣ ਲਈ।
ਬਿੱਗ ਬੌਸ ਦੇ ਵਿੱਚ ਗਏ ਸੀ, ਕਿਵੇਂ ਦਾ ਤੁਹਾਡਾ ਅਨੁਭਵ ਰਿਹਾ? ਇਸ ਸਮੇਂ ਤੁਹਾਡਾ ਬ੍ਰਦਰ ਵੀ ਗਿਆ ਹੋਇਆ ਹੈ।
ਬਿੱਗ ਬੌਸ 'ਚ ਮੈਂ ਗਈ ਸੀ, ਮੇਰਾ ਸਫ਼ਰ ਬਹੁਤ ਵਧੀਆ ਸੀ। ਮੈਂ ਚਾਹੁੰਦੀ ਹਾਂ ਕਿ ਮੇਰੇ ਭਰਾ ਦਾ ਸਫ਼ਰ ਵੀ, ਤੁਸੀਂ ਸਾਰੇ ਪੰਜਾਬੀ ਇਕੱਠੇ ਹੋ ਕੇ ਉਹਨੂੰ ਵੋਟਾਂ ਕਰੋ। ਆਪਣੇ ਘਰ ਦਾ ਬੰਦਾ ਵਾ, ਅਹ ਮੈਂ ਚਾਹੁੰਦੀ ਹਾਂ ਉਹ ਅੱਗੇ ਤੱਕ ਜਾਵੇ। ਬਸ ਤੁਸੀਂ ਵੋਟਾਂ ਕਰੋ ਜਦੋਂ ਵੀ ਉਹ ਨੋਮੀਨੇਟ ਹੁੰਦਾ।
ਤੁਸੀਂ ਸਿੰਗਿੰਗ ਲਾਈਨ ਦੇ ਵਿੱਚ ਗਏ ਸੀ, ਸੰਗੀਤ ਵੀ ਤੇ ਗੀਤ ਵੀ ਕੱਢਿਆ ਸੀ ਪਿੱਛੇ ਜਿਹੇ ਇੱਕ, ਤੇ ਦੁਬਾਰਾ ਕੋਈ ਗੀਤ ਦੁਬਾਰਾ ਆਉਣ ਨੂੰ ਸੁਣਨ ਨੂੰ ਮਿਲੇਗਾ ਤੁਹਾਨੂੰ?
ਜੀ। ਬਸ ਤੁਸੀਂ ਦੇਖਦੇ ਜਾਓ, ਆਪਾਂ ਨਾ ਸਿੰਗਿੰਗ ਛੱਡਣੀ ਆ ਜਾਂ ਨਾ ਐਕਟਿੰਗ ਛੱਡਣੀ, ਆਪਾਂ ਸਭ ਕਰਨਾ ਜੋ ਜੋ ਆਪਣੇ 'ਚ ਟੈਲੈਂਟ ਆ।
ਬਿਲਕੁਲ, ਜਿੰਨੇ ਵੀ ਕਲਾਕਾਰ ਨੇ, ਪੰਜਾਬੀ ਕਲਾਕਾਰ ਨੇ, ਉਹ ਕਿਤੇ ਵੀ ਦੇਸ਼ਾਂ ਵਿਦੇਸ਼ਾਂ ਵਿੱਚ ਜਦੋਂ ਸ਼ੋਅ ਕਰਦੇ ਨੇ, ਤਾਂ ਪਿਛਲੇ ਦਿਨੀ ਦਿਲਜੀਤ ਦਾ ਆਸਟ੍ਰੇਲੀਆ ਦੇ ਵਿੱਚ ਇੱਕ ਸ਼ੋਅ ਸੀ, ਜਿਸ ਦੇ ਵਿੱਚ ਜਿਹੜੇ ਗੁਰਸਿੱਖ ਨੌਜਵਾਨ ਨੇ ਉਹਨਾਂ ਨੂੰ ਕਿਰਪਾਨ ਪਾਉਣ ਤੋਂ ਰੋਕਣ ਰੋਕਿਆ ਗਿਆ, ਅੰਦਰ ਜਾਣ ਨਹੀਂ ਦਿੱਤਾ ਗਿਆ। ਕੀ ਲੱਗਦਾ ਕਿ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਸਾਡਾ ਭਾਈਚਾਰਾ ਹੈ, ਉਹ ਸਾਡੇ ਲੋਕਾਂ ਨੂੰ ਸੁਣਨ ਵਾਸਤੇ ਹੁੰਦਾ ਹੈ?
ਜੀ, ਇਸ ਗੱਲ 'ਤੇ ਮੈਂ ਕਮੈਂਟ ਬਿਲਕੁਲ ਨਹੀਂ ਕਰ ਸਕਦੀ ਕਿਉਂਕਿ ਮੈਂ ਹਾਲੇ ਇੰਨੀ ਵੱਡੀ ਨਹੀਂ ਹੋਈ ਕਿ ਮੈਂ ਇਸ ਚੀਜ਼ 'ਤੇ ਕੋਈ ਆਪਣੀ ਟਿੱਪਣੀ ਦੇ ਸਕਾਂ। ਸੋ ਮੈਨੂੰ ਨਹੀਂ ਪਤਾ ਕੀ ਕੌਨਸੀਕੁਐਂਸਿਸ ਨੇ ਇਸ ਚੀਜ਼ ਦੇ।
ਬਿਲਕੁਲ। ਸੋ ਫਿਲਮ ਕਿੰਨੀ ਤਰੀਕ ਨੂੰ ਰਿਲੀਜ਼ ਹੋ ਰਹੀ ਹੈ?
ਫਿਲਮ ਹੋ ਰਹੀ ਆ ਇਕੱਤੀ ਅਕਤੂਬਰ ਨੂੰ, ਸਾਰੇ ਜਾਣਿਆਂ ਨੇ ਦੇਖਣਾ ਤੇ ਪਿਆਰ।
ਅਹ ਪੰਜਾਬ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ, ਜਿਵੇਂ ਪਹਿਲਾਂ ਪਿਆਰ ਕੀਤਾ ਤੇ ਇਸ ਵਾਰੀ?
ਮੈਂ ਚਾਹੁੰਦੀ ਹਾਂ ਕਿ ਪੰਜਾਬ ਵਾਸਤੇ ਕੀ ਪੰਜਾਬ ਵਾਸਤੇ ਹੀ ਬਣਾਈ ਆ, ਪੰਜਾਬ ਪੰਜਾਬ 'ਚ ਹੀ ਬਣੀ ਆ ਤੇ ਤੁਸੀਂ ਸਾਰੇ ਜਾਣੇ ਵੇਖ ਕੇ ਆਇਓ, ਤੁਹਾਨੂੰ ਬਹੁਤ ਹੀ ਵਧੀਆ ਲੱਗੂ। ਤੇ ਇੱਕ ਫੈਮਿਲੀ ਫਿਲਮ ਆ, ਬਿਲਕੁਲ ਨਾ ਝਿਜਕਿਓ ਕਿ ਫੈਮਿਲੀ ਨੂੰ ਨਹੀਂ ਲੈ ਕੇ ਜਾਣਾ, ਸਾਰਿਆਂ ਨੂੰ ਨਾਲ ਇਕੱਠੇ ਹੋ ਕੇ ਲੈ ਕੇ ਜਾਓ। ਉੱਨੀ ਸੌ ਪੰਜਾਹ ਤੇ ਦੋ ਹਜ਼ਾਰ ਪੱਚੀ ਦੀ ਸਟੋਰੀ ਆ, ਤੁਹਾਨੂੰ ਬਹੁਤ ਵਧੀਆ ਲੱਗੂਗਾ, ਬਹੁਤ ਪਿਓਰਿਟੀ ਆ ਫਿਲਮ।
ਕੀ ਲੱਗ ਕੀ ਲੱਗਦਾ ਇਹਦੇ ਵਿੱਚ ਪੁਰਾਣਾ ਤੇ ਨਵਾਂ ਦੌਰ ਦੋਨੇ ਦੇਖਣ ਨੂੰ ਮਿਲੇਗਾ?
ਜੀ ਜੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ, ਮੈਂ ਇੱਕ ਇਸ ਏਜੰਸੀ ਦੇ।